ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ ਪਰਸ- ਨਹੀਂ, ਤੁਸੀਂ।
ਨਹੀਂ, ਰਾਈਟ ਸਵਾਲ ਪੁੱਛ।
ਮਾਫੀਆਂ ਉਹ ਮੰਗੇ ਨਾਲੇ ਮਾਲਾ ਫੇਰੀ ਜਾ।
ਆ ਲੈਂਦੇ ਪੈਸੇ ਚਾਰ, ਪੈਸੇ ਚਾਰ, ਆ ਲੈਂਦੇ ਪੈਸੇ ਚਾਰ।
ਕਿਵੇਂ ਆ ਦੋਸਤੋ? ਦੋਸਤੋ, ਮੈਂ ਤੁਹਾਡੇ ਨਾਲ ਅੱਜ ਗੱਲ ਕਰਨ ਜਾ ਰਿਹਾ ਮੈਡ ਸੰਧੂ ਬਾਰੇ, ਜਿਹੜਾ ਕਿ ਇੱਕ ਮੇਕਅਪ ਆਰਟਿਸਟ ਆ। ਬਹੁਤ ਵਧੀਆ ਕੰਮ ਆ, ਸੋਹਣਾ, ਜਿਵੇਂ ਮਰਜ਼ੀ ਕਰੇ, ਕਿਸੇ ਨੂੰ ਕੋਈ ਪਰਵਾਹ ਨਹੀਂ। ਪਰ ਜਿਹੋ ਜਿਹੇ ਉਹ ਲੱਛਣ ਕਰ ਰਿਹਾ ਤੇ ਆਪਣੇ ਆਪ ਨੂੰ ਜਿਹੜੀ ਕਮਿਊਨਿਟੀ ਨਾਲ ਜੋੜ ਕੇ ਸ਼ੋਅ ਕਰ ਰਿਹਾ, ਕਿ ਉਹ ਸੱਚ ਆ, ਕਿ ਉਹ ਬਾਕੀ ਇਹ ਕਮਿਊਨਿਟੀ ਦੇ ਨਾਲ ਅਟੈਚ ਆ, ਜਾਂ ਫਿਰ ਉਹ ਸਿਰਫ ਇੱਕ ਫੇਮ ਲੈਣ ਦੀ ਖਾਤਰ ਜਾਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨ ਦੀ ਖਾਤਰ ਉਹ ਇਹੋ ਜਿਹੇ ਲੱਛਣ ਅਪਣਾ ਰਿਹਾ। ਹਮੇਸ਼ਾ ਦੇਖਣ ਨੂੰ ਆਇਆ ਮੈਡ ਸੰਧੂ ਵੱਡੇ ਵੱਡੇ ਸਮਾਗਮਾਂ ਤੇ ਮੁੱਖ ਮਹਿਮਾਨ ਵਜੋਂ ਜਾਂਦਾ ਜਾਂ ਸੱਦਿਆ ਜਾਂਦਾ ਜਾਂ ਇਹ ਪੈਸੇ ਦਿੰਦਾ ਵੀ ਮੈਨੂੰ ਸੱਦਿਓ, ਵਾਟਐਵਰ ਜੋ ਵੀ ਕਰਦਾ, ਵੀਡੀਓ ਬਣਾਉਂਦਾ, ਸੋਸ਼ਲ ਮੀਡੀਆ ਤੇ ਪੂਰਾ ਅਪਡੇਟ ਰਹਿੰਦਾ, ਸਿਰਫ ਇੱਕ ਕਮਿਊਨਿਟੀ ਦਾ ਸਹਾਰਾ ਲੈ ਕੇ ਕਿ ਮੈਂ ਬਸ ਵਿੱਚੋਂ ਸਟੈਂਡ ਅਪ ਕਰਾਂ, ਇੱਕ ਸਾਈਡ ਤੇ ਦਿਖਾਂ ਤੇ ਲੋਕੀ ਮੈਨੂੰ ਦੇਖਣ ਤੇ ਮੈਨੂੰ ਫੇਮ ਮਿਲੇ। ਕੀ ਇਹਨੇ ਕਦੇ ਇਸ ਕਮਿਊਨਿਟੀ ਲਈ ਕੋਈ ਆਵਾਜ਼ ਉਠਾਈ ਆ? ਕੀ ਮੈਡ ਸੰਧੂ ਦੀ ਕੀ ਦੇਣ ਆ ਇਹ ਕਮਿਊਨਿਟੀ ਨੂੰ?
रुको जरा, सबर करो।
ਜਿਹੜੀ ਗੇ ਕਮਿਊਨਿਟੀ ਹੈ ਕਾਫੀ ਸਟਰਗਲ ਕਰ ਰਹੀ ਆ ਆਪਦੇ ਹੱਕ ਲੈਣ ਲਈ ਤੇ ਸਾਡੀ ਪੂਰੀ ਹਮਦਰਦੀ ਆ ਇਸ ਕਮਿਊਨਿਟੀ ਨਾਲ। ਪਰ ਕੋਈ ਆਮ ਬੰਦਾ ਉੱਠ ਕੇ ਕਹੇ ਕਿ ਮੈਂ ਇਹ ਕਮਿਊਨਿਟੀ ਨੂੰ ਬਿਲੋਂਗ ਕਰਦਾ, ਜਿਹੜਾ ਕਿ ਨਾ ਕਰਦਾ ਹੋਵੇ, ਅਰ ਉਹ ਆਪਣੇ ਬਿਜ਼ਨਸ ਦੀ ਪ੍ਰਮੋਸ਼ਨ ਤੇ ਆਪਣੇ ਆਪ ਦਾ ਫੇਮ ਲੈਣ ਲਈ ਉਹ ਇਸ ਕਮਿਊਨਿਟੀ ਨੂੰ ਯੂਜ਼ ਕਰੇ, ਬਿਲਕੁਲ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਹੈਗੀ, ਜਿਹੜਾ ਕਿ ਮੈਡ ਸੰਧੂ ਕਰ ਰਿਹਾ, ਕਿਉਂਕਿ ਉਹਨੂੰ ਇੰਨਾ ਪਤਾ ਹੋਰ ਕਾਹੇ ਜੋਗਾ ਤਾਂ ਉਹ ਹੈ ਨਹੀਂ। ਇੱਕ ਮੇਕਅਪ ਕਰਦਾ, ਕਿਉਂਕਿ ਹੋਰ ਤਾਂ ਐਡ ਕਰਨੀ ਉਹ ਮੈਨੂੰ ਨਹੀਂ ਲੱਗਦਾ ਅਫੋਰਡ ਕਰ ਸਕਦਾ। ਉਹਨੇ ਇੱਕ ਸੌਖਾ ਜਿਹਾ ਤਰੀਕਾ ਅਪਣਾਇਆ ਵੀ ਆਹ ਕਮਿਊਨਿਟੀ ਦੇ ਨਾਲ ਜੁੜ ਜਾਓ, ਜੇ ਸਿੰਪਥੀ ਲੈਣੀ ਹੈ ਵਧੀਆ ਲੋਕਾਂ ਦੀ, ਤੇ ਨਾਲੇ ਤਾਂ ਫੇਮ ਮਿਲੂ ਤੇ ਨਾਲੇ ਬਿਜ਼ਨਸ ਦੀ ਪ੍ਰਮੋਸ਼ਨ ਹੋ ਜੂਗੀ। ਬਹੁਤ ਉਹਨੇ ਸਿੰਪਲ ਜਿਹਾ ਰਸਤਾ ਦਿਮਾਗ ਤੋਂ ਸੋਚ ਕੇ ਰੱਖਿਆ ਹੋਇਆ। ਕਹਿੰਦੇ ਨਹੀਂ ਹੁੰਦੇ ਕੋਈ ਨਬਜ਼ ਫੜ ਲਈ। ਉਹਨੇ ਛੋਟੇ ਹੁੰਦੇ ਨੇ ਕਿਤੇ ਇੱਕ ਅੱਧੀ ਵਾਰ ਇਹੋ ਜਿਹਾ ਕੁਛ ਕੀਤਾ ਤੇ ਉਹ ਲੋਕਾਂ ਨੇ ਤਾੜੀਆਂ ਮਾਰਤੀਆਂ, ਕਲੈਪਿੰਗ ਕਰਤੀ, ਤੇ ਉਹਨੇ ਕਿਹਾ ਵੀ ਆਹ ਤਾਂ ਸਾਲਾ ਤਰੀਕਾ ਹੀ ਬਹੁਤ ਸੌਖਾ, ਲੋਕਾਂ ਦੀ ਸਿੰਪਥੀ ਬਹੁਤ ਸੌਖੀ ਮਿਲਦੀ ਆ, ਸੋ ਤਾਂ ਕਰਕੇ ਇਹਨੇ ਇਹ ਰਸਤਾ ਅਪਣਾਇਆ ਹੋਇਆ। ਜੇ ਮੈਡ ਸੰਧੂ ਇਹ ਕਹਿੰਦਾ ਕਿ ਛੋਟੇ ਹੁੰਦੇ ਦੇ ਮੇਰੀ ਮਾਂ ਨੇ ਮੇਰੇ ਕੁੜੀਆਂ ਵਾਲੀ ਫਰਾਕ ਪਾਤੀ ਤੇ ਮੈਂ ਸਟੇਜ ਤੇ ਚੜ੍ਹ ਗਿਆ ਤੇ ਮੈਂ ਪਰਫਾਰਮੈਂਸ ਕੀਤਾ ਤੇ ਮੈਨੂੰ ਬਹੁਤ ਵਧੀਆ ਲੱਗਿਆ, that does not mean you belong to that community. If you think, ਜੇ ਤੂੰ ਸੋਚਦਾ ਇਹ ਤੇਰੀ ਡਿਸਮੈਂਟਲ ਸੋਚ ਹੈ,
अरे, कहना क्या चाहते हो?
ਤੇਰੇ ਦਿਮਾਗ ਦਾ ਸਕਰੂ ਢਿੱਲਾ। ਮੈਡ ਸੰਧੂ, ਤੈਨੂੰ ਕੁਐਸਚਨ ਆ, ਕਿਉਂਕਿ ਤੂੰ ਵੀਡੀਓ ਜ਼ਰੂਰ ਦੇਖਦਾ। ਤੂੰ ਇੱਕ ਪੋਡਕਾਸਟ 'ਚ ਕਿਹਾ ਕਿ ਮੇਰੇ ਵਿਆਹ ਤੇ ਵੀ ਪੂਰਾ ਹੰਗਾਮਾ ਹੋ। ਚੱਲ ਮੈਂ ਜ਼ਿਆਦਾ ਤਾਂ ਪਰਸਨਲ ਨਹੀਂ ਜਾਂਦਾ, ਕਿਉਂਕਿ ਤੂੰ ਕਿਤੇ ਵੀਡੀਓ ਦੇਖਦਾ ਦੇਖਦਾ ਛੱਡ ਕੇ ਨਾ ਭੱਜ ਜਾਵੇਂ, ਜੋ ਤੇਰੀ ਆਦਤ ਆ।
ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ ਪਰਸ ਨਹੀਂ, ਤੁਸੀਂ ਬਿਲਕੁਲ ਨਹੀਂ ਪੁੱਛ ਸਕਦੇ, ਸੌਰੀ।
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ। ਨਹੀਂ, ਸਵਾਲ ਹੀ ਪੁੱਛਿਆ ਮੈਂ ਤੁਹਾਨੂੰ।
ਨੋ, ਮੈਂ ਜਾ ਰਿਹਾ, ਮੈਂ ਕੋਈ ਪੋਡਕਾਸਟ ਨਹੀਂ ਕਰਨਾ ਤੁਹਾਡੇ ਨਾਲ।
ਨਹੀਂ, ਆਨਸਰ ਦਾ Answer ਦੇ ਦਿਓ।
Thank you so much.
ਸਿਰਫ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, ਜਦੋਂ ਤੇਰਾ ਵਿਆਹ ਹੋਊਗਾ ਤੂੰ ਕੀ ਬਣੇਗਾ? ਤੂੰ ਲਾੜਾ ਬਣੇਗਾ ਕਿ ਲਾੜੀ ਬਣੇਗਾ? ਹੁਣ ਇਹ ਨਾ ਕਹੀਂ ਕਿ ਇਹ ਬਹੁਤ ਜ਼ਿਆਦਾ ਪਰਸਨਲ ਕੁਐਸਚਨ ਆ, you not have a right to ask me this question. So ਇਹਦਾ ਜਵਾਬ ਜ਼ਰੂਰ ਦੇ ਦੇ, ਕਿਉਂਕਿ ਲੋਕਾਂ ਨੂੰ ਥੋੜਾ ਜਿਹਾ ਕਲੀਅਰ ਹੋ ਜਾਊਗਾ ਵੀ ਤੂੰ ਕਿਹੜੇ ਪਾਸੇ ਆ। ਯਾਰ ਇੰਨੇ ਕਿ ਇਹ ਪੰਜਾਬ ਦੇ ਵਿੱਚ ਉੱਠ ਖੜੇ ਜਿਵੇਂ ਸਾਲਾ ਮੋਥਾ ਨਿਕਲਦਾ ਹੁੰਦਾ। ਮੈਂ ਤਾਂ ਇਹ ਹੈਰਾਨ ਆ ਵੀ ਇਹਨਾਂ ਦੇ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਕੋਈ ਮਾੜੀ ਮੋਟੀ ਮਾੜੀ ਮੋਟੀ ਸਾਲੀ ਸ਼ਰਮ ਨਹੀਂ ਆਉਂਦੀ? ਕਿਵੇਂ ਸਮਾਜ ਦੇ ਵਿੱਚੋਂ ਬਾਹਰ ਜਾਂਦੇ ਹੋਣੇ ਆ? ਕੀ ਕਿਉਂ ਉਹ ਆਪਦੇ ਇਹ ਜਵਾਕਾਂ ਨੂੰ ਬੜਾਵਾ ਦਿੰਦੇ ਨੇ, ਰੋਕਦੇ ਕਿਉਂ ਨਹੀਂ? ਕੀ ਉਹਨਾਂ ਨੂੰ ਇਹ ਪਤਾ ਨਹੀਂ ਹੈਗਾ ਵੀ ਸਾਡੇ ਜਵਾਕ ਇਹੋ ਜਿਹੇ ਕੱਪੜੇ ਪਾ ਕੇ ਜਾਂਦੇ ਨੇ, ਇਹਦਾ ਮਤਲਬ ਕੀ ਆ? ਜਾਂ ਕਿ ਉਹ ਵੀ ਇਹ ਸ਼ੜਯੰਤਰ ਦੇ ਵਿੱਚ ਇਹਨਾਂ ਦੇ ਉਨੇ ਹੀ ਭਾਗੀਦਾਰ ਨੇ? ਕਿ ਉਹ ਇਹਨਾਂ ਨੂੰ ਰੋਕ ਨਹੀਂ ਸਕਦੇ? ਤੇ ਮੈਡ ਸੰਧੂ ਵਰਗੇ ਰੋਜ਼ ਲੜਾ ਜਿਹਾ ਪਾ ਕੇ ਕੁੜਤਾ ਉੱਥੇ ਡੋਰ ਖੋਲ ਕੇ ਆਪਦੀ ਸਕੂਟਰੀ ਕੋਲ ਏਦਾਂ ਏਦਾਂ ਘੁੰਮਦਾ, ਵੀਡੀਓ ਬਣਾਉਂਦਾ, ਕੀ ਇਹਦੇ ਮਾਂ ਪਿਓ ਇਹਨੂੰ ਦੇਖਦੇ ਨਹੀਂ ਹੋਣੇ? ਕੀ ਉਹ ਰੋਕ ਨਹੀਂ ਸਕਦੇ? ਕੀ ਉਹਨਾਂ ਨੂੰ ਸਮਾਜ ਬਾਰੇ ਇੰਨੀ ਵੀ ਜਾਣਕਾਰੀ ਨਹੀਂ ਹੈਗੀ ਵੀ ਸਾਡਾ ਸਮਾਜ ਕਿੱਦਾਂ ਦਾ? ਜਾਂ ਤਾਂ ਫਿਰ ਉਹ ਵੀ ਇਹ ਲਾਈਨ ਦੇ ਵਿੱਚੋਂ ਗੁਜ਼ਰੇ ਹੋਣਗੇ ਜਿਹੜਾ ਕਿ ਉਹ ਇਹਨੂੰ ਵੀ ਨਹੀਂ ਰੋਕ ਰਹੇ। ਵਾਰੀ ਹੋਰਾਂ ਦੀ ਵੀ ਆਊਗੀ। ਇਹ ਵੀਡੀਓ 'ਚ ਸਿਰਫ ਇਹ ਮੈਡ ਸੰਧੂ ਬਾਰੇ ਹੀ।
ਟਿਆ ਸ਼ਾਟ ਉੱਤੋਂ ਕਿਆਰਾ ਅਡਵਾਨੀ ਵਾਂਗੂ ਵੇਖਣੀ ਆ ਮੌਤ, ਕਦੇ ਏਅਰ ਫੋਰਸ ਭਾਵੇਂ ਕਦੇ ਹੀਲ ਪਾਈ ਹੁੰਦੀ ਤੇਰੀ।
ਮੇਰੀ ਇਸ ਵੀਡੀਓ ਰਾਹੀਂ L G B T Q ਦੇ ਉਹ ਮੇਨ ਹੈੱਡ ਬੰਦੇ ਨੂੰ ਰਿਕੁਐਸਟ ਆ, ਜੇ ਉਸ ਤੱਕ ਵੀਡੀਓ ਪਹੁੰਚ ਗਈ, ਕੀ ਤੁਹਾਨੂੰ ਲੱਗਦਾ ਨਹੀਂ ਹੈਗਾ ਤੁਹਾਡੀ ਕਮਿਊਨਿਟੀ ਦਾ ਲੋਕੀ ਨਜਾਇਜ਼ ਫਾਇਦਾ ਉਠਾ ਰਹੇ ਨੇ? ਕੀ ਤੁਹਾਡਾ ਇਹ ਫਰਜ਼ ਨਹੀਂ ਬਣਦਾ ਜੋ ਤੁਹਾਡੀ ਕਮਿਊਨਿਟੀ ਦਾ ਨਾਮ ਵਰਤਦਾ ਤੁਸੀਂ ਉਹਦੀ ਛਾਣਬੀਣ ਕਰੋ, ਕਿਸੇ ਕਿਸਮ ਦਾ ਮੈਡੀਕਲ ਹੋਵੇ, ਤਾਂ ਕਿ ਇਹਨਾਂ ਦਾ ਪਤਾ ਲੱਗ ਸਕੇ ਕਿ ਇਹ ਸੱਚੀ ਤੁਹਾਡੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ ਜਾਂ ਫਿਰ ਇਹ ਨਜਾਇਜ਼ ਫਾਇਦਾ ਉਠਾ ਰਹੇ ਨੇ? ਸੋ ਤੁਹਾਡਾ ਜਿਹੜਾ ਮੇਨ ਬੰਦਾ ਕੋਈ ਆਫਿਸ ਆ, ਉਹਦਾ ਫਰਜ਼ ਬਣਦਾ ਕਿ ਇਹ ਮੈਡ ਸੰਧੂ ਨੂੰ ਵੀਡੀਓ ਪਾ ਕੇ ਸੱਦੋ ਜਾਂ ਇਹਨੂੰ ਸੁਨੇਹਾ ਲਾਓ, ਇਹਨੂੰ ਸੱਦ ਕੇ ਇਹਦੀ ਪੂਰੀ ਛਾਣਬੀਣ ਕਰੋ ਤਾਂ ਕਿ ਸਮਾਜ ਨੂੰ ਵੀ ਪਤਾ ਲੱਗ ਸਕੇ ਕਿ ਇਹ ਬਿਲੋਂਗ ਕਰਦਾ ਜਾਂ ਨਹੀਂ ਕਰਦਾ।
ਧੰਨਵਾਦ ਸਾਰਿਆਂ ਦਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਗਾਹਾਂ ਕਿਸੇ ਨਵੇਂ ਟੌਪਿਕ ਦੇ ਨਾਲ। ਜਦ ਤੱਕ ਰੱਬ ਰਾਖਾ।